ਆ ਮਾਈਕ ਜੁੜ ਜੋ ਬਾਈ ਵੱਧ ਤੋਂ ਵੱਧ ਜਣੇ ਲਾਈਨ ਨਾਲ ਜੁੜਦੇ ਹੋ ਆ ਮਾਈਕ ਜੁੜ ਜੋ ਬਾਈ ਵਰਤਮਾਨ ਆ ਨਾਲ ਫੋਨ ਮੋਬਾਈਲ ਫੜਾ ਪ੍ਰਾਣੇ ਬਾਈ ਮੋਬਾਈਲ ਫੜਾ ਫੜਾ ਆ ਨੇੜੇ ਕਰ ਲੈ ਮੈਂ ਉਹ ਕਰ ਲਉ ਬਾਈ ਜੀ ਮੈਂ ਇੱਕ ਮੂਰੇ ਰੱਖ ਲੂਗਾ ਆ ਬਾਈ ਬਾਈ ਫੋਨ ਪੁੱਛੋ ਸਾਥ ਕਰਾਂਗੇ ਆਪਕੇ ਦੀ ਤਰ੍ਹਾਂ ਕਿ ਪੁੱਛੇਗਾ ਦੋਨੋਂ ਆ ਇਹਨੂੰ ਆ ਬੈੱਡ ਪਰੇ ਕਰ ਦਿਓ ਦੁਬਾਰਾ ਮਾਫੀ ਮੰਗ ਕਰੇ ਕਰ ਇਦਾਂ ਕਰਨਾ 4-5 ਨਹੀਂ ਮਾੜੋ ਉੱਪਰ ਕਰਦੇ ਆਂ ਬਈ ਇਹਨੇ ਕੋਲ ਐ ਬਈ ਇਹ ਵੀ ਹਜੇ ਕੋਲ ਐ ਬਈ ਬਈ ਬਾਤ ਉਹ ਸ਼ੇਅਰ ਕਰ ਦਿਓ ਆ ਪੱਖਾ ਬੰਦ ਕਰ ਕਾਲ ਜਾ ਰਹੀ ਆਵਾਜ਼ ਵਿੱਚ ਹੋ ਗਈ ਕਰੀਏ ਜੀ ਆਪਾਂ ਆਹ ਬਸ ਛੋਟਾ ਜਿਹਾ ਆ ਪੱਖਾ ਬੰਦ ਕਰੀ ਯਾਰ ਮਾੜੋ ਉੱਪਰ ਕਰਦੇ ਰੋ 5 ਮਿੰਟ ਦੀ ਗੱਲ 2 ਮਿੰਟ ਦੀ ਗੱਲ ਐ ਮਾੜੋ ਕੀ ਬੋਲਿਓ ਜੀ ਹਾਂ ਹਾਂ ਮੇਰਾ ਤਾਂ ਸਟਾਰਟ ਕਰਦ ਗਈ ਬਾਈ ਜੀ ਸਟਾਰਟ ਕਰ ਲਿਓ ਜੀ ਉਹ ਆਗੇ ਤੋਂ ਚੱਲ ਰਹੀ ਹੈ ਜੀ ਕਿ ਭਾਈ ਆ ਗਿਆ ਲੱਖੇ ਸ਼ੁਰੂ ਕਰ ਹਾਂਜੀ ਸਟਾਰਟ ਹੈ ਜੀ ਹਾਂਜੀ ਚਲੋ ਬੋਲੋ ਹਾਂਜੀ ਲੱਖਾ ਜੀ ਕੀ ਕੰਨ ਕਰਦੇ ਦੇਖੋ ਪੁੱਟ ਮਾਰ ਵੀ ਕਰਤੀ ਹੈ ਨਾ ਅੰਦਰ ਮੇਰੇ ਗੁੱਝੀ ਨਾ ਸਕਤਾ ਨੇ ਨਾਲ ਵੀ ਦੱਬਤਾ ਭਾਈ ਹਵਾਲਾ ਚ ਵੀ ਰੱਖ ਲਿਆ 75 ਵੀ ਕਰਤੀ ਕੋਟੇ ਹੁਣ ਥ੍ਰੈਟ ਤੇ ਧਮਕੀਆਂ ਤੇ ਉਤਰਿਆ ਹੋਇਆ ਪ੍ਰਸ਼ਾਸਨ ਦੁਬਾਰਾ ਫੇਅਰ ਕਿ ਜੀ ਫਿਰ ਆਏ ਤੁਸੀਂ ਕਰਾਉਂਗੇ ਕਾਰਬੇ ਕੋਈ ਗੱਲ ਫਰਾਜ ਅਸੀਂ ਐਂ ਕਰਾਂਗੇ ਅਸੀਂ ਉਹ ਕਰਾਂਗੇ ਉਹ ਦੁਬਾਰਾ ਉਸ ਗੱਲਾਂ ਦੇ ਆਇਆ ਹੋਣ ਉਹਨੇ ਹੀ ਹੈਰਾਨੀ ਜਨ ਗੱਲ ਹੈ ਵੀ ਐਡੀ ਗੁੰਡਾਗਰਦੀ ਤੇ ਐਡਾ ਧੱਕੇਸ਼ਾਹੀ ਹੈ ਕੋਈ ਕੋਈ ਲੱਗਦਾ ਵੀ ਕੋਈ ਨਿਆਂ ਦੀ ਗੱਲ ਇਨਸਾਫ ਦੀ ਕਾਨੂੰਨ ਦੀ ਕੋਈ ਲੋਕਤੰਤਰ ਦੀ ਗੱਲ ਹੋ ਰਹੀ ਹੈ ਸ਼ਰ੍ਹਾਂ ਮੈਂ ਦਿਖਾ ਰਿਹਾ ਵੀ ਆਹ ਕੁਛ ਵਾਪਰ ਰਿਹਾ ਆਹ ਮੇਰੇ ਨਾਲ ਵਾਪਰ ਰਿਹਾ ਉਹਦੇ باوجود ਵੀ ਹਾਂ ਵੀ ਅਸੀਂ ਕੁੱਟਾਂਗੇ ਵੀ ਉਹ ਗੱਲ ਆ ਵੀ ਕੁੱਟਾਂਗੇ ਵੀ ਤਾਂ ਸਾਹ ਵੀ ਨਹੀਂ ਕੱਢਣ ਦੇਣਾ ਮਾਰਾਂਗੇ ਵੀ ਤਾਂ ਰੋਣ ਵੀ ਨਹੀਂ ਦੇਣੇ ਉਹ ਗੱਲ ਤੇ ਹੁਣ ਬਰਨਾਲਾ ਪ੍ਰਸ਼ਾਸਨ ਉਤਰਿਆ ਹੋਇਆ ਸੁਨੇਹੇ ਲਾ ਰਹੇ ਆ ਵੀ ਕੋਈ ਗੱਲ ਨਹੀਂ ਅਸੀਂ ਚੈੱਕ ਕਰਾਂਗੇ ਅਸੀਂ ਐਂ ਕਰਦੇ ਆ ਕਿ ਅਸੀਂ ਉਹ ਕਰਦੇ ਆਂਗੇ ਕੋਈ ਗੱਲ ਨਹੀਂ ਪੁਲਿਸ ਨਾਲ ਫਿਰ ਕਿੱਥੋਂ ਤੱਕ ਤੁਸੀਂ ਨਿਭਾਉਂਗੇ ਪੁਲਿਸ ਦੇ ਹੱਥ ਬਹੁਤ ਲੰਮੇ ਹੁੰਦੇ ਆ ਇਸ ਤਰ੍ਹਾਂ ਦੀਆਂ ਗੱਲਾਂ ਸਾਨੂੰ ਸਾਹਮਣੇ ਆ ਰਹੀਆਂ ਹੁਣ ਪਤਾ ਕੀ ਮੈਂ ਮੈਂ ਇੱਕੋ ਗੱਲ ਕਹਿਣਾ ਮੈਂ ਡਟਿਆ ਮੈਂ ਇਸ ਜਿਹੜੀ ਧੱਕੇਸ਼ਾਹੀ ਦੇ ਖਿਲਾਫ ਡਟਿਆ ਇਸ ਜ਼ੁਲਮ ਦੇ ਖਿਲਾਫ ਡਟਿਆ ਇਹ ਗੱਲ ਕੱਲੀ ਮੇਰੀ ਨਹੀਂ ਆ ਇਹ ਕੱਲ ਨੂੰ ਕਿਸੇ ਵੀ ਪੰਜਾਬ ਦੇ ਲੋਕੋ ਬਾਰੇ ਨਹੀਂ ਤੇ ਮੈਂ ਪੰਜਾਬ ਦੇ ਲੋਕਾਂ ਨੂੰ ਅਪੀਲ ਕਰਦਾ ਪੈਰ ਜੁੱਤੀ ਨਾ ਪਾਇਓ ਪੂਰਾ ਪੰਜਾਬ ਛਟਕਾਂ ਤੇ ਹੋਣਾ ਚਾਹੀਦਾ ਜੀ ਕੋ ਇਹ ਕਿਸੇ ਨਾ ਵੀ ਕਰਦੇ ਨਾ ਮੇਰੇ ਨਾਲ ਕੋਈ ਕਿਸੇ ਨਾ ਵੀ ਕਰਦਾ ਮੈਂ ਤਾਂ ਹਰ ਬੰਦੇ ਨਾਲ ਖੜਾ ਜਿੱਥੇ ਕਿਤੇ ਧੱਕਾ ਹੋਇਆ ਬਦੀਕੀ ਹੋਈ ਆ ਜ਼ੁਲਮ ਹੋਇਆ ਨਾ ਹਰ ਥਾਂ ਜਾ ਕੇ ਤਰੋਂ ਮਨੋਂ ਜਾ ਕੇ ਆਵਾਜ਼ ਜ਼ੋਰ ਲਾ ਕੇ ਲੜਿਆ ਤੇ ਹੁਣ ਇਸ ਗੱਲ ਤੇ ਆਉਂਦਾ ਕੋਈ ਗੱਲ ਨਹੀਂ ਭਾਈ ਲੈਜੋ ਚੱਕ ਕੇ ਲੈ ਜਾਣਾ ਮੈਂ ਸਪਾਲ ਚ ਪਰ ਮੈਂ ਆਦਾ ਇਲਾਜ ਕਰਾ ਕੇ ਮੈਂ ਦੀ ਮੈਡੀਕਲ ਰਿਪੋਰਟਾਂ ਕਦਾ ਕੇ ਐਕਸ-ਰੇ ਟੈਸਟ ਕਰਾ ਕੇ ਫਿਰ ਮੈਂ ਜਿਹੜੀ ਕਾਰਵਾਈ ਬਣਦੀ ਆ ਉਹ ਕਰਾ ਕੇ ਹਿੱਜੂਗਾ ਛੋਡੇ ਜੋ ਚਿੱਤ ਚ ਉਹ ਚਾਹੇ ਗੋਲੀਆਂ ਮਾਰ ਦੋ ਚਾਹੇ ਪੱਤੇ ਦੇ ਦਿਓ ਜੋ ਤੁਹਾਨੂੰ ਕਰਨਾ ਤੁਸੀਂ ਉਹ ਕਰੋ ਮੈਂ ਇਸ ਗੱਲ ਨੂੰ ਥੋੜਾ ਜਿਆ ਹੋਰ ਖੋਲ ਕੇ ਤੁਹਾਨੂੰ ਦੱਸ ਦਿਆਂ ਇੱਕ ਗਸਟਟ ਅਫੀਸਰ ਹੈ ਨਾਂ ਹਜੇ ਅਸੀਂ ਨਹੀਂ ਲੈ ਰਹੇ ਕਿਉਂਕਿ ਉਹਨੇ ਦੁਬਾਰਾ ਫੋਨ ਕਰਕੇ ਫਿਰ ਕਿਹਾ ਪਲੀਜ਼ ਮੇਰੀ ਗੱਲ ਸੁਣ ਲਓ ਇਹਨਾਂ ਨੂੰ ਗਿਲਾ ਪਤਾ ਕੀ ਹੈ ਉਸਾ ਪਤਾ ਕੀ ਆ ਰਿਹਾ ਹੈ ਕਿ ਇੱਕ ਤਾਂ ਤੁਸੀਂ ਬਤਮੀਜ਼ੀ ਕੀਤੀ ਰਾਤ ਕੁੱਟਿਆ ਫਿਜ਼ੀਕਲੀ ਕੁੱਟਿਆ ਇੱਕ ਅਜਿਹੇ ਬੰਦੇ ਨੂੰ ਜੋ ਦੁਨੀਆ ਜਾਣਦੀ ਜੀ ਨੂੰ ਔਰ ਨਾਲ ਆ ਮੁੰਡਾ ਬੈਠਾ ਆਕਾਸ਼ ਨੂੰ ਸ਼ਰੇਆਮ ਕੁੱਟਿਆ ਔਰ ਉਸ ਤੋਂ ਬਾਅਦ ਹੁਣ ਉਹਨਾਂ ਨੂੰ ਤਕਲੀਫ ਕੀ ਹੋ ਰਹੀ ਹੈ ਕਿ ਤੁਸੀਂ ਇੱਥੇ ਆ ਕੇ ਰਾਮਪੁਰਾ ਫੂਲ ਸਿਵਲ ਹਸਪੀਟਲ ਚ ਦਾਖਲ ਹੋ ਕੇ মিডিਏ ਨੂੰ ਆਏ ਕਿਉਂ ਦੱਸ ਰਹੇ ਅਸੀਂ ਤੁਹਾਨੂੰ ਛੱਡਤਾ ਜਾऊं ਬਸ ਗੱਲ ਖਤਮ ਤੁਸੀਂ ਭੁੱਲ ਜੋ ਅਸੀਂ ਤੁਹਾਨੂੰ ਕੁੱਟਿਆ ਅਸੀਂ ਜੋ ਸ਼ਿਕਾਇਤ ਕੀਤੀ ਇਹਨਾਂ ਨੇ ਆਂਦੇ ਬਸ ਗੱਲ ਖਤਮ ਜੇ ਤੁਸੀਂ ਐਂ ਕਰੋਗੇ ਪਤਾ ਕੀ ਆਂਦੇ ਅਸੀਂ ਤੁਹਾਨੂੰ ਚੱਕਾ ਨਾ ਆ ਰਹੇ ਮੈਂ ਤੁਹਾਡੇ ਕੈਮਰੇ ਆ ਰਹੀ ਉਹਨਾਂ ਨੂੰ ਆਣਾ ਕਿ ਭਾਈ ਸਾਹਿਬ ਤੂੰ ਤਾਂ ਜਿਹੜਾ ਵੀ ਹੈਗਾ ਤੂੰ ਆਪਦੇ ਟੌਪ ਵਾਲੇ ਨੂੰ ਕਹੇ ਆ ਬੈਠੇ ਆਂ ਚੱਕਾ ਫੇਰ ਉਹ ਅਸੀਂ ਹੁਣੇ ਦੀ ਰਿਪੋਰਟ ਕਰ ਰਹੇ ਆਂ ਉੱਪਰ ਤੱਕ ਉੱਪਰ ਜੋ ਉੱਪਰ ਤੋਂ ਉੱਪਰ ਹੈ ਇਸ ਦੇ ਉਹਨੂੰ ਲਿਖ ਕੇ ਭੇਜ ਰਹੇ ਆਂ ਕਿ ਇੱਕ ਬੰਦੇ ਨਾਲ ਪਹਿਲਾਂ ਤਸ਼ੱਦਦ ਕੀਤਾ ساری ਰਾਤ ਹੁਣ ਉਹਨੂੰ ਸ਼ਰਯਾਂਮ ਧਮਕੀਆਂ ਦਿੱਤੀਆਂ ਜਾ ਰਹੀਆਂ ਕਿ ਤੂੰ ਬੋਲਿਆ ਕਿਉਂ ਹੈ ਮੈਨੂੰ ਜੱਸੇ ਮਹਿਜਨ ਕਿ ਲੱਖਾ ਸਿੰਘ ਸਿਧਾਣੇ ਨਾਲ ਐ ਕਰ ਰਿਹਾ ਆਮ ਬੰਦਿਆਂ ਨਾਲ ਕੀ ਕਰਨਗੇ ਇੱਥੇ ਜਾਂ ਦੋ ਮੁੰਡੇ ਖੜੇ ਸਰਪੰਚ ਕਮਾਲੂ ਪਿੰਡ ਦੇ ਇੱਕ ਸਾਫਕਾ ਇੱਕ ਪ੍ਰੈਜ਼ੈਂਟ ਸ਼ਰਯਾਂਮ ਥਾਣੇਦਾਰ ਨੇ ਧਮਕੀ ਦਿੱਤੀ ਸਾਹਮਣੇ ਖੜ ਕੇ ਆਦਾ ਤੈਨੂੰ ਵੇਖ ਲਾਂਗੇ ਤੈਨੂੰ ਬੰਦਾ ਬਣਾ ਦੇਾਂਗੇ ਕੈਮਰਿਆਂ ਦੇ ਵਿੱਚ ਉਹ ਕੈਦ ਹੈ ਆ ਪੁੱਛ ਰੋ ਮੁੰਡਿਆ ਨੂੰ ਕਿ ਉਹ ਸਰਪੰਚਾ ਉਹ ਥਾਣੇਦਾਰ ਤੇ ਕੋਈ ਕਾਰਵਾਈ ਹੋਈ ਕਿੰਨੇ ਪੁਲਿਸ ਦੇ ਤਸ਼ੱਦਦ ਸਾਹਮਣੇ ਆ ਚੁੱਕੇ ਕਿਸੇ ਤੇ ਕਾਰਵਾਈ ਹੋਈ ਹਟ ਅੱਗੇ ਆ ਮੜਾ ਜੱਟ ਆ ਮੁੰਡਾ ਇਹਨੂੰ ਪੁੱਛੋ ਇਹਦੇ ਕੋਈ ਕਾਰਵਾਈ ਹੋਈ ਆ ਉਸ ਥਾਣੇਦਾਰ ਤੇ ਨਹੀਂ ਜੀ ਕੋਈ ਕਾਰਵਾਈ ਕੋਈ ਕਾਰਵਾਈ ਨਹੀਂ ਹੋਈ ਕਿੰਨੇ ਦਿਨ ਹੋ ਗਏ ਇਸ ਗੱਲ ਨੂੰ 2 ਹਫ਼ਤੇ 6 ਹਫ਼ਤੇ ਹੋ ਗਏ ਸ਼ਰੇਆਮਨਾ ਇਹ ਮੁੰਡਾ ਕੁਲਦੀਪ ਪਿੰਡ ਕਮਾਲੂ ਦਾ ਸਰਪੰਚ ਆ ਤਲਵੰਡੀ ਕਮਾਲੂ ਸਾਬਕਾ ਸਾਬਕਾ ਸਰਪੰਚ ਆ ਸ਼ਰਿਆਮ ਐਸਐਚਓ ਵੀਡੀਓ ਦੇ ਵਿੱਚ ਬੋਲਦਾ ਕੋਈ ਗੱਲ ਤੇ ਤੈਨੂੰ ਤਾਂ ਦੇਖਾਂਗੇ ਇਹ ਕੀ ਕਰ ਰਿਹਾ ਉੱਥੇ ਇੱਕ ਫੈਕਟਰੀ ਲੱਗ ਰਹੀ ਹੈ ਜਿਹੜੀ ਆਹ ਰੈੱਡ ਮਤਲਬ ਕਿ ਜੋਨ ਵਾਲੀ ਕੈਟਾਗਰੀ ਹੈ ਕੈਟਾਗਰੀ ਦੀ ਫੈਕਟਰੀ ਆ ਟੈਰਾਂ ਨੂੰ ਸ਼ੂਟ ਦੇ ਦਿੱਤੇ ਇਹ ਵਿਚਾਰੇ ਆਪ ਦੇ ਆਪ ਨੂੰ ਬਚਾਉਣ ਲਈ ਆਪਣੇ ਪਿੰਡਾਂ ਨੂੰ ਬਚਾਉਣ ਲਈ ਜੜਾਈ ਲੜ ਰਹੇ ਨੇ 1.5 ਮਹੀਨੇ ਦੇ ਤਰ੍ਹਾਂ ਇਹਨਾਂ ਨੂੰ ਐਸਐਚਓ ਕਿ ਧਮਕੀ ਦੀ ਜਿੰਦਾ ਕੋਈ ਗੱਲ ਤੈਨੂੰ ਤਾਂ ਦੇਖਾਂਗੇ ਕਿਨੂ ਕਿਨੂ ਇਹ ਹੱਬ ਦੋਗੇ ਸਾਰਿਆਂ ਨੇ ਪੈ ਨਿਕਲੇ ਆ ਅਸੀਂ ਭਗਵੰਤ ਸਿੰਘ ਮਾਨ ਨੂੰ ਪੁੱਛਦੇ ਆਂ ਕਿ ਉਹਨੂੰ ਇਹ ਕੈਮਰੇ ਇਹ ਸੋਸ਼ਲ ਮੀਡੀਆ ਇੱਕ ਸਰਪੈਂਚ ਨੂੰ ਜਦੋਂ ਇੱਕ ਨਸ਼ਾ ਵੇਚਣ ਵਾਲੀ ਨੇ ਧਮਕੀ ਦਿੱਤੀ ਸੀ ਕੋਣੇ ਫੋਨ ਕਰ ਲਿਆ ਸੀ ਰਾਤ ਨੂੰ ਕੀ ਉਸ ਬੰਦੇ ਨੂੰ ਫੋਨ ਕਰੂਗਾ ਲਖਾ ਸਿੰਘ ਸਧਾਣੇ ਨੂੰ ਜਿਹਦੇ ਨਾਲ ਰਿਹਾ ਇੱਕ ਪਾਰਟੀ 'ਚ ਇਕੱਠੇ ਰਹਿ ਆ ਦੋਸਤ ਰਹਿ ਆ ਕੀ ਉਹਦੇ ਨਾਲ ਧੱਗਾ ਹੋਇਆ ਜਾਂ ਜਿਵੇਂ ਹੀ ਮਤਲਬ ਸਪਾਈਨ ਜਿਹੜੀ ਰੀੜ ਦੀ ਹੱਡੀ ਹੈ ਖਤਮ ਹੀ ਹੋ ਗਈ ਹੈ ਇਹ ਆ ਸਰਪੰਚ ਇੱਕ ਪ੍ਰੈਜ਼ੈਂਟ ਖੜਾ ਹੈ ਇੱਥੇ ਖੜਾ ਮੁੰਡਾ ਆ ਪ੍ਰੈਜ਼ੈਂਟ ਸਰਪੰਚਾਂ ਸਾਫ ਕਾ ਇਹਨਾਂ ਨੂੰ ਸ਼ਰਿਆਨ ਧਮਕੀ ਦਿੱਤੀ ਕਿ ਮੁੱਖ ਮੰਤਰੀ ਸਾਹਿਬ ਨੇ ਇਹਨਾਂ ਨੂੰ ਫੋਨ ਕੀਤਾ ਮੈਂ ਡੀਜੀਪੀ ਸਾਹਿਬ ਨੂੰ ਵੀ ਪੁੱਛਦਾ ਕਿ ਤੁਹਾਡਾ ਪੁਲਿਸ ਦਾ ਗਜ਼ਟਡ ਆਫੀਸਰ ਧਮਕੀ ਦੇ ਰਿਹਾ ਫੋਨ ਤੇ ਕਿ ਤੁਸੀਂ ਐ ਕਿਉਂ ਦਾਖਲ ਹੋਏ ਹੋ ਤੁਸੀਂ মিডিਏ ਨੂੰ ਇਹ ਸਾਰੀਆਂ ਗੱਲਾਂ ਕਿਉਂ ਦੱਸ ਰਹੇ ਆਂ ਔਰ ਕੋਈ ਆਮ ਬੰਦੇ ਨੂੰ ਨਹੀਂ ਕਹਿ ਰਹੇ ਜਿਹੜੇ ਬੰਦੇ ਨੂੰ ਇੱਕ ਦੁਨੀਆ ਜਾਣਦੀ ਹੈ ਜਿਹਦੇ ਵੱਲ ਤੁਹਾਡੇ ਕੈਮਰਿਆਂ ਦਾ ਮੂੰਹ ਹੋ ਜਾਂਦਾ ਲੱਖਾ ਸਿੰਘ ਸੰਧਾਣੇ ਨੂੰ ਕਹਿ ਰਹੇ ਨੇ ਔਰ ਅਸੀਂ ਸਾਰੇ ਜਿਹਦੇ ਕੋਲੇ ਖੜੇ ਆਂ ਫਿਰ ਵੀ ਇਹ ਧਮਕੀ ਦਿੱਤੀ ਜਾ ਰਹੀ ਹੈ ਇਹ ਪੰਜਾਬ ਚ ਡੈਮੋਕਰੇਸੀ ਹੈ ਜਾਂ ਇਹ ਪੁਲਿਸ ਵਾਲਾ ਲੋਕਤਾ ਦੇ ਸੀ ਨਾ ਪੁਰਾਣਾ ਬਣੂਗਾ ਬੁਚੜਦਾ ਹੋਰ ਆਊਗਾ ਮੈਨੂੰ ਲੱਗਦਾ ਆਊਗਾ ਨਹੀਂ ਆ ਗਿਆ ਕਿੰਨੇ ਬੰਦੇ ਮਾਰੇ ਜਾ ਚੁੱਕੇ ਨੇ ਗਨਾਵਾ ਤੁਹਾਨੂੰ ਅਗਲਾ ਕਦਮ ਕੀ ਹੋਊਗਾ ਅਗਲਾ ਕਦਮ ਇਹਦੇ ਵਿਰੁੱਧ ਜਿਵੇਂ ਮੈਂ ਪਹਿਲਾਂ ਆਖਿਆ ਆਊਟ ਐਂਡ ਰਾਈਟ ਸਿੱਧੀ ਲੜਾਈ ਲੜੀ ਜਾਊਗੀ ਜਿਹੜੇ ਬੰਦਿਆਂ ਨੇ ਤਸ਼ੱਦਦ ਕੀਤੇ ਨੇ ਜਿਹੜੇ ਬੰਦੇ ਸ਼ਰਾਬੀ ਸੀ ਉਹਨਾਂ ਤੇ ਕਾਰਵਾਈ ਨਹੀਂ ਹੋਊਗੀ ਤਾਂ ਪੂਰੇ ਪੰਜਾਬ ਨੂੰ ਨਾਂ ਲੈ ਕੇ ਜਿੱਥੇ ਜਿੱਥੇ ਪੁਲਿਸ ਆ ਤਸ਼ੱਦਦ ਹੋਇਆ ਹੈ ਜਿਹਦੇ ਵਿੱਚ ਇਹ ਮੁੰਡੇ ਵੀ ਸ਼ਾਮਲ ਨੇ ਸਾਰੇ ਪੁਲਿਸ ਤਸ਼ੱਦਦ ਦੀ ਪੰਜਾਬ ਇੱਕ ਹੋ ਕੇ ਜੇ ਨਾ ਕੀਤਾ ਤਾਂ ਇਹਨਾਂ ਦੀ ਵਿੱਚੇ ਸਰਕਾਰ ਵਿੱਚੇ ਪੁਲਿਸ ਸਭ ਕਾਸੇ ਨੂੰ ਦੇਖਾਂਗੇ ਲੋਕਾਂ ਤੋਂ ਵੱਡਾ ਕੋਈ ਨਹੀਂ ਹੁੰਦਾ ਤੁਸੀਂ ਲੋਕਾਂ ਨੂੰ ਮਾਰਨਾ ਸ਼ੁਰੂ ਕਰਤਾ ਆਪਦੀਆਂ ناکਾਮਯਾਬੀਆਂ ਛੁਪਾਉਣ ਲਈ ਪੁਲਿਸ ਨੂੰ ਖੁੱਲੇ ਹੱਥ ਦੇਤੇ ਨੇ ਕੀ ਅਗਲੀ ਵਾਰੀ ਸਾਡੀ ਹੈ ਕਿਸੇ ਹੋਰ ਦੀ ਹੈ ਜੋ ਬੋਲਦੇ ਨੇ ਉਹਦੀ ਹੈ ਤੁਹਾਡੇ ਜਰਨਲਿਸਟ ਅਤੇ ਲੂੰਬਾ ਸਾਹਿਬ ਘਰੇ ਕੀ ਕੀਤਾ ਸੀ ਉਹਨਾਂ ਨੇ ਆ ਜਗਮੀਤ ਖੜਾ ਇਹਨੇ ਕੀ ਕੀਤਾ ਸੀ ਜਿਹੜਾ ਬੰਦਾ ਬੋਲਦਾ ਉਹਨੂੰ ਚੱਕ ਕੇ ਪੁਲਿਸ ਦੇ ਕੇਸ ਪਰਚੇ ਇਹ ਬਦਲਾਵ ਹੈ ਇਹ ਤਾਂ ਪਿਛਲੇ ਬੁੱਚੜਾ ਨਾਲੋਂ ਵੀ ਟੱਪ ਗਏ ਨੇ This is the way democracy happened ਇਹੋ ਜਿਹੜੇ ਦਿੱਲੀ ਚ ਨਾਰੇ ਲਾਉਂਦੇ ਸੀ ਕਿ ਦਿੱਲੀ ਦੇ ਵਿੱਚ ਮੋਦੀ ਧਮਕੀ ਦੇ ਰਿਹਾ ਇਹ ਕਹਿ ਰਹੇ ਸੀ ਯਾਰ ਇਹਨੂੰ ਚੁੱਪ ਕਰਾ ਕੇ ਕਿਹੜਾ ਬੋਲੀ ਜਾਂਦਾ ਕੀ ਇਹ ਉਹੀ ਨੇ ਕੀ ਇਹ ਮੋਦੀ ਨੂੰ ਜੋ ਕਹਿੰਦੇ ਨੇ ਆ ਮੋਦੀ ਗਲਤ ਕਰ ਰਿਹਾ ਕਿ ਇਹ ਖੁਦ ਨਹੀਂ ਕਰ ਰਹੇ ਹੋ ਪ੍ਰੈਕਟਿਸ ਕਿਤੇ ਕੋਈ ਬਿੱਲ ਹੁੰਦਾ ਬਿਨਾ ਡਿਸਕਸ਼ਨ ਕੀਤੇ ਆ ਪਾਸ ਕਰਦੇ ਨੇ ਵਾਟਰ ਐਕਟ ਦੀ ਅਮੈਂਡਮੈਂਟ ਕੀਤੀ ਇਹਨਾਂ ਨੇ ਪੁਰਸ ਦਾ ਤਸ਼ੱਦਦ ਤਾਂ ਉਵੇਂ ਕਰ ਰਹੇ ਨੇ ਕੋਈ ਇੱਕ ਗੱਲ ਇਹ ਦੱਸ ਦਿਨ ਜਿਹੜੀ ਮੋਦੀ ਕਰ ਰਿਹਾ ਹੈ ਨਾ ਕਰ ਰਿਹਾ ਉਹਨੋਂ ਬਲਕੇ ਵੱਧ ਕੇ ਮੋਦੀ ਉਹ ਨਹੀਂ ਕਰ ਰਿਹਾ ਜੋ ਇਹ ਕਰ ਰਹੇ ਨੇ ਇਨਕਲਾਬ ਆ ਇਨਕਲਾਬ ਹੈ ਸਾਨੂੰ ਦੱਸ ਤੈਨ ਇਨਕਲਾਬ ਦਾ ਮਤਲਬ ਕੁਝ ਹੋਰ ਥੰਦੇ ਸ਼ਰੀਆ ਮਰੇਤਾ ਵੇਚਿਆ ਜਾ ਰਿਹਾ 20000 ਕਰੋੜ ਖਾ ਰਹੇ ਨੇ 288 ਕਰੋੜ ਰੈਵਨਿਊ ਹੋਇਆ ਹੈ ਇਨਾਂ ਨੇ ਹੀ ਕਨਵੀਨਰ ਬੋਲਿਆ ਸੀ ਨਾ ਕਿ 20000 ਕਰੋੜ ਦਾ ਰੈਵਨਿਊ ਹੋਊਗਾ ਕਿੱਧਰ ਗਿਆ ਉਹ ਉਦੋਂ ਗਲਤ ਬੋਲਿਆ ਸੀ ਜਾਂ ਹੁਣ ਗਲਤ ਬੋਲਿਆ ਦੱਸੂ ਕੋਈ ਛੜਿਆਮ ਤਮਕੀਆਂ ਦੇ ਰਹੇ ਤੁਸੀਂ ਯਾਰ ਫਿਕਸਤ ਦੁਨੀਆ ਦੇ ਵਿੱਚ ਪੰਜਾਬੀ ਖਿੱਲ ਰਹੇ ਹੋਏ ਨੇ ਆ ਪੰਜਾਬ ਤੁਸੀਂ ਆਨੇ ਮੁੰਡੇ ਬਾਹਰ ਨਾ ਜਾਣ ਛੜਿਆਮ ਘੁੱਟ ਰਹੇ ਹੋ ਏਕ-ਇਕ ਮੁੰਡਾ ਘਰਾਂ ਦਾ ਬਾਹਰ ਨਾ ਜਾਣ ਵਿਚਾਰੇ ਨੌਨਸੈਂਸ ਤੁਹਾਨੂੰ ਮੈਂ ਮੱਖ ਮੰਤਰੀ ਸਾਹਿਬ ਤੁਹਾਨੂੰ ਸਪੈਸ਼ਲੀ ਕਹਿ ਰਿਹਾ ਇਹ ਦਿੱਲੀ ਵਾਲਿਆਂ ਨੇ ਥਿਉਣਾ ਨਹੀਂ ਥੋੜਾ ਤੁਸੀਂ ਜਵਾਬਦੇਹ ਹੋਗੇ ਪੰਜਾਬ ਨੂੰ ਕਿਉਂਕੇ ਵੋਟਾਂ ਵੀ ਤੁਹਾਨੂੰ ਪਾਈਆਂ ਸੀ ਛੜੇਮ ਧਮਕੀਆਂ ਦਿੱਤੀਆਂ ਜਾ ਰੀਆਂ ਪੁਲਿਸ ਵੱਲੋਂ ਔਰ ਬਾਇਜ਼ ਹੋ ਕੇ ਬਰਨਾਲਾ ਪੁਲਿਸ ਨੇ ਪੂਰੀ ਕਾਰਵਾਈ ਕੀਤੀ ਹੈ ਇੱਕ ਪਾਸੇ ਹੋ ਕੇ ਅਸੀਂ ਉਹਦੀਆਂ ਜੋ ਕਾਨੂੰਨੀ ਤੌਰ ਤੇ ਕਰਨਾ ਉਹ ਵੀ ਕਰ ਰਹੇ ਆ ਔਰ ਅਸੀਂ ਇਹਦੀ ਜਨਤਾਗ ਲੜਾਈ ਵੀ ਲੜਾਂਗੇ ਔਰ ਉਦੋਂ ਤੱਕ ਲੜਾਂਗੇ ਜਦੋਂ ਤੱਕ ਇਨਸਾਫ ਨਹੀਂ ਮਿਲ ਜਾਂਦਾ ਤਾਂ